ਲਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ ਮਿੱਤਰੋ, ਸੈਣੀ ਕੱਟ ਦੇ ਹਵਾਲੇ ਨਾਲ ਜਾਣਕਾਰੀ ਹੈ ਜੀ। ਇਹ ਦੇਖ ਰਹੇ ਹੋ ਬੱਲਬ, ਇਹਦੇ ਵਿੱਚ ਚਾਂਦੀ ਔਰ ਜਿਹੜਾ ਪਾਰਾ ਸੀ ਉਹ ਜੰਮ ਚੁੱਕਿਆ ਜੀ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਸੈਣੀ ਕੱਟ ਬਣਾਇਆ ਤੇ ਉਹ ਜੰਮ ਚੁੱਕਿਆ ਜੀ। ਤੇ ਹੁਣ ਇਹਨੂੰ ਠੰਡਾ ਕਰਨ ਤੋਂ ਬਾਅਦ ਕੱਢਾਂਗੇ ਮਿੱਤਰੋ। ਇਸ ਤਰੀਕੇ ਨਾਲ ਤੁਸੀਂ ਬੱਲਬ ਦੇ ਵਿੱਚ ਵੀ ਜਿਹੜਾ ਸੈਣੀ ਕੱਟ ਹੈ ਜਾਂ ਪਾਰੇ ਦੀ ਮੋਮ ਹਾਸਲ ਕਰਨੀ ਹੈ, ਉਹ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਨਾ ਤਾਂ ਇਹਨੂੰ ਕੋਈ ਪਾਣੀ ਪੂਣੀ ਬਦਲਣ ਦੀ ਲੋੜ ਪੈਂਦੀ ਹੈ, ਨਾ ਕੁਝ ਹੋਰ। ਤੇ ਇਸ ਤਰੀਕੇ ਦੇ ਨਾਲ ਤੁਸੀਂ ਇਹ ਜਿਹੜਾ ਇਹ ਸੈਣੀ ਕੱਟ ਬਣਾ ਸਕਦੇ ਹੋ ਮਿੱਤਰੋ। ਠੀਕ ਹੈ ਜੀ। ਇਹ ਗਰਮ ਵਾਹਵਾ, ਡਾਢਾ ਗਰਮ ਹੈ ਤੇ ਇਹਦੇ ਨਾਲ ਜਿਹੜਾ ਪਾਰਾ ਹੈ ਉਹ ਚਿਪਕੋ ਅੰਦੋਲਨ ਹੋ ਗਿਆ ਤੇ ਇਧਰ ਜਿਹੜਾ ਸ਼ੋਰਾ ਉਹ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਕੱਢਾਂਗੇ, ਕੱਢ ਕੇ ਇਹਦੀ ਮੋਮ ਖਰਲ ਕਰਕੇ ਚੰਗੇ ਤਰੀਕੇ ਨਾਲ ਨਿਚੋੜ ਨਿਚਾੜ ਕੇ ਇਹਨੂੰ ਇਹਦੀਆਂ ਗੋਲੀਆਂ ਬਣਾਵਾਂਗੇ। ਗੋਲੀਆਂ ਬਣਾ ਕੇ ਮਿੱਤਰੋ ਇਹਨੂੰ ਠੋਸ ਕਰਾਂਗੇ ਤੇ ਠੋਸ ਕਰਨ ਤੋਂ ਬਾਅਦ ਇਹਨੂੰ ਸ਼ੋਰੇ 'ਚ ਪਕਾਵਾਂਗੇ। ਠੀਕ ਹੈ ਜੀ। ਇਹ ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ ਜੀ। ਬੱਲਬ ਦੇ ਵਿੱਚ ਵੀ ਇਹ ਜਿਹੜੀ ਕਿਰਿਆ ਉਹ ਹੋ ਜਾਂਦੀ ਹੈ ਜੀ। ਠੀਕ ਹੈ ਜੀ। ਆ ਜੀ ਮਿੱਤਰੋ, ਇਹ ਨਿੱਕੀ ਜਾਣਕਾਰੀ ਦੀ, ਛੋਟੀ ਜਾਣਕਾਰੀ ਤੀ ਮੈਂ ਮਿੱਤਰਾਂ ਨਾਲ ਸਾਂਝੀ ਕਰ ਦਈਏ ਕਿ ਤਰੀਕੇ ਨੂੰ ਅੱਜ ਤਿੰਨ ਦਿਨ ਹੋ ਗਏ ਮਿੱਤਰੋ ਪੱਕਦੇ ਨੂੰ, ਤਿੰਨ ਦਿਨ ਹੋ ਗਏ ਇਹਨੂੰ ਪੱਕਦੇ ਨੂੰ। ਇਹ ਪ੍ਰੋਪਰ ਜਿਹੜਾ ਉਹ ਪੱਕਦਾ ਜਾ ਰਿਹਾ ਹੈ ਤੇ ਸਮਾਂ ਲੱਗਦਾ ਜੀ। ਇਹ ਛੋਟਾ ਮਿੰਨੀ ਹੀਟਰ ਹੈ, ਸੱਠ ਵਾਟ ਦਾ ਜੀ, ਢਾਈ ਸੌ ਐਮ ਐਲ ਦਾ ਹੀਟਿੰਗ ਮੈਂਟਲ। ਇਹਦੇ ਵਿੱਚ ਜਿਹੜਾ ਇਹ ਮਜ਼ਬੂਤ ਸਿਸਟਮ ਜਿਹੜਾ ਉਹ ਤਿਆਰ ਹੋ ਜਾਂਦਾ ਹੈ। ਇਹਦੇ ਵਿੱਚ ਚਾਂਦੀ ਭੁੱਕੀ ਕਰਕੇ ਆਪਾਂ ਨੇ ਪਾਈ ਸੀ ਤੇ ਨਾਲ ਪਾਰਾ ਪਾਇਆ ਦੀ ਚਾਰ ਤੋਲੇ। ਠੀਕ ਹੈ ਜੀ। ਤੇ ਹੁਣ ਇਹਨੂੰ ਕੱਢ ਕੇ ਦੇਖਾਂਗੇ ਜੀ, ਦੁਪਹਿਰ ਤੱਕ ਕੱਢਾਂਗੇ ਕਿੰਨਾ ਜੁੜ ਗਿਆ ਤੇ ਕਿੰਨਾ ਰਹਿ ਗਿਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਮਿੱਤਰੋ।